ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਮੇਰੇ YouTube ਚੈਨਲ ਤੇ Facebook ਪੇਜ ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ ਇਸ ਚੈਨਲ ਤੇ ਮੈਂ ਤੁਹਾਨੂੰ ਜਨਰਲ ਨੌਲੇਜ ਕਰੰਟ ਅਫੇਅਰਸ ਸਵਿਖ ਹਿਸਟਰੀ ਤੇ ਪੰਜਾਬੀ ਵਿਸ਼ਾ ਸੰਬੰਧੀ ਮਹੱਤਵਪੂਰਨ ਜਾਣਕਾਰੀਆਂ ਦੇਣੀ ਹਾਂ ਅੱਜ ਦੀ ਵੀਡੀਓ ਪੰਜਾਬੀ ਆਦੁਨੀ ਕਾਵ ਇਸ ਦਾ ਕਵੀ ਹੈ ਜੀ ਬਾਬਾ ਬਲਵੰਤ ਜਿਨ੍ਹਾਂ ਦਾ ਜੀਵਨ ਕਾਲ 1915 ਤੋਂ 1972 ਈਸਵੀ ਤੱਕ ਦਾ ਹੈ ਇਹ ਵੀਡੀਓ ਮਾਸਟਰ ਕੈਡਰ UGC ਤੇ ਆਲ گورਨਮੈਂਟ ਇਗਜ਼ਾਮ ਦੇ ਵਿਦਿਆਰਥੀਆਂ ਲਈ ਬੜੀ ਲਾਇਬੰਦ ਹੈ ਸੋ ਜਾਣਦੇ ਹਾਂ 바ਵਾ ਬਲਵੰਤ ਬਾਰੇ ਜਿਨ੍ਹਾਂ ਦਾ ਜਨਮ ਅਗਸਤ 1915 ਇਸਵੀ ਨੂੰ ਜਨਮ ਸਥਾਨ ਪਿੰਡ ਨੇਸ਼ਠਾ ਕਿੱਥੇ ਹੈ ਜੀ ਉਹ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹੋਇਆ ਤਾਂ ਅੰਮ੍ਰਿਤਸਰ ਦਾ ਜੋ ਸ਼ਹਿਰ ਹੈ ਜੋ ਜ਼ਿਲ੍ਹਾ ਹੈ ਇਹ ਮਾਝੇ ਵਿੱਚ ਆਉਂਦਾ ਹੈ ਦਾ ਇਹਨਾਂ ਦਾ ਸਬੰਧ ਮਾਝੇ ਦੇ ਇਲਾਕੇ ਨਾਲ ਹੈ। ਸੋ ਬਾਬਾ ਬਲਵੰਦ ਦਾ ਜੋ ਸਬੰਧ ਹੈ ਉਹ ਮਾਝੇ ਦੇ ਇਲਾਕੇ ਦੇ ਨਾਲ ਹੈ। ਬਾਬਾ ਬਲਵੰਦ ਦੇ ਪਿਤਾ ਜੀ ਦਾ ਨਾਂ ਕੀ ਸੀ ਜੀ? ਸ਼੍ਰੀ ਠਾਕੁਰ ਦਿਨਾਨਾਥ। ਤੇ ਬਾਬਾ ਬਲਵੰਦ ਦੀ ਮਾਤਾ ਜੀ ਦਾ ਨਾਂ ਸ਼੍ਰੀਮਤੀ ਗਿਆਨਦੇਵੀ ਸੀ। ਬਾਬਾ ਬਲਵੰਤ ਦੇ ਬਚਪਨ ਦਾ ਨਾਮ ਸੀ ਮੰਗਲ ਸੈਨ ਕਿਉਂਕਿ ਉਹਨਾਂ ਦਾ ਜਨਮ ਮੰਗਲਵਾਰ ਹੋਇਆ ਸੀ ਇਸ ਕਰਕੇ ਉਹਨਾਂ ਦੀ ਮਾਤਾ ਜੀ ਨੇ ਉਹਨਾਂ ਦਾ ਨਾਮ ਮੰਗਲ ਸੈਨ ਰੱਖ ਦਿੱਤਾ ਜਨਮ ਜਨਮ ਸਥਾਨ ਮਾਤਾ ਪਿਤਾ ਦਾ ਨਾਮ ਤੇ ਬਚਪਨ ਦਾ ਨਾਮ ਇਹ ਜਿਹੜੇ ਪ੍ਰਸ਼ਨ ਨੇ ਇਹ ਬੜੇ ਇੰਪੋਰਟੈਂਟ ਨੇ ਜੀ ਅਗਲਾ ਪ੍ਰਸ਼ਨ ਪਸ਼ਾਵਾ ਦਾ ਗਿਆਨ ਬਾਬਾ ਬਲਵੰਤ ਨੂੰ ਕਿੰਨੀਆਂ ਪਸ਼ਾਵਾ ਆਨਿਆ ਸੰਜਾ ਕਿਨਿਆ ਪਰ ਸ਼ਾਮਾਦਾਨਾ ਨੂੰ ਗਿਆਨ ਸੀ ਤਿੰਨ ਪਰਸ਼ਾਵਾਂ ਦਾ ਹਿੰਦੀ ਉਰਦੂ ਤੇ ਸੰਸਕ੍ਰਿਤ ਉਹਨਾਂ ਦੀ ਮੌਤ 1972 ਈਸਵੀ ਵਿੱਚ ਦਿੱਲੀ ਵਿਖੇ ਹੋਈ। ਵਾਵਾ ਬਲਵੰਤ ਨੂੰ ਹੋਰ ਕਿਹੜੇ ਨਾਮਾਂ ਨਾਲ ਜਾਂ ਉਹਨਾਂ ਦੇ ਹੋਰ ਕਿਹੜੇ ਨਾਮ ਸੀ? ਮੰਗਲਸੈਨ, ਰੋੜਾਮਲ, 바ਵਾ ਤੇ ਬਲਵੰਤ ਰਾਏ। ਉਹਨਾਂ ਨੇ ਪਹਿਲੀ ਜੋ ਰਚਨਾ ਹੈ ਉਹ ਬਲਵੰਤ ਰਾਏ ਦੇ ਨਾਮ ਹੇਠ ਲਿਖਣੀ ਸ਼ੁਰੂ ਕੀਤੀ। ਬਾਚੋ ਉਹਨਾਂ ਨੇ ਬਾਵਾ ਬਲਵੰਤ ਜੋ ਹੈ ਆਪਣਾ ਨਾਮ ਰੱਖ ਲਿਆ 1915 ਤੋਂ 1972 ਤੱਕ ਦਾ ਉਹਨਾਂ ਦਾ ਜੀਵਨ ਕਾਲ ਹੈ ਜੀ ਔਰ ਇਹਨਾਂ ਦਾ ਸਬੰਧ ਕਿਹੜੇ ਇਲਾਕੇ ਨਾਲ ਹੈ ਮਾਝੇ ਦੇ ਇਲਾਕੇ ਨਾਲ ਹੈ ਹੁਣ ਗੱਲ ਕਰਦੇ ਹਾਂ ਇਹਨਾਂ ਦੀਆਂ ਕਾਵ ਰਚਨਾਵਾਂ ਕਾਵ ਸੰਗ੍ਰਹਿਾਂ ਦੇ ਬਾਰੇ ਮਹਾਨਾਥ ਇਹਨਾਂ ਦੀ ਪਹਿਲੀ ਰਚਨਾ ਹੈ ਜਿਹੜੀ 1941 ਈਸਵੀ ਵਿੱਚ ਕੀਤੀ ਅਮਰ ਗੀਤ 1942 ਈਸਵੀ ਜਵਾਲਾਮੁਖੀ 1943 ईस्वी बन्दरगा 1951 ईस्वी सुगंध समीर 1959 ईस्वी सो पहला काव्य संग्रह उन्होंने 1941 महानाथ की रचना कीती है काव्य रचनावा काव्य संग्रह ते सन ये तुसी याद रखने ने क्योंकि मास्टर कैडर ਦੇ ਐਗਜ਼ਾਮਟ ਇੱਕ ਪ੍ਰਸ਼ਨ ਜ਼ਰੂਰ ਆਉਂਦਾ ਹੈ ਕਿ ਕਿਹੜੇ ਕਵੀ ਨੇ ਕਿਹੜੀ ਰਚਨਾ ਕਦੋਂ ਕੀਤੀ ਕਈ ਵਾਰੀ ਰਚਨਾ ਵੀ ਪੁੱਛੀ ਜਾਂਦੀ ਹੈ ਕਿ ਕਿਹੜੇ ਕਵੀ ਦੀ ਹੈ ਸੋ ਇਹ ਪ੍ਰਸ਼ਨ ਤੁਸੀਂ ਬੜੇ ਧਿਆਨ ਨਾਲ ਲਿਖਨੇ ਹਨ ਯਾਦ ਕਰਨੇ ਹਨ ਹੁਣ ਗੱਲ ਕਰਦੇ ਹਾਂ 바ਵਾ ਬਲਵੰਤ ਦੇ ਬਾਰੇ ਮਹੱਤਵਪੂਰਨ ਗੱਲਾਂ ਮਹੱਤਵਪੂਰਨ ਪੱਖ ਜਿਨ੍ਹਾਂ ਤੋਂ ਪ੍ਰਸ਼ਨ ਕਈ ਵਾਰ ਮਾਸਟਰ ਕੈਡਰ ਤੇ ਯੂਜੀਸੀ ਵਿੱਚ ਪੁੱਛੇ ਗਏ ਹਨ ਸੋ 바ਵਾ ਬਲਵੰਤ ਦੇ ਪਹਿਲੇ ਕਾਵ ਸੰਗ੍ਰਹਿ ਮਹਾਨਾਜ 1941 ਦੀ ਭੂਮਿਕਾ ਚਿੱਤਰਕਾਰ ਅਬਦੁੱਲ ਰਹਿਮਾਨ ਨੇ ਕੀਤੀ। ਅਮਰਗੀਤ 1942 ਦੀ ਭੂਮਿਕਾ ਪਾਲ ਸਿੰਘ ਨੇ ਲਿਖੀ। ਇਹ ਕਾਵ ਸੰਗ੍ਰਹਿਤਆਂ ਬਹੁਤੀਆਂ ਕਾਵ ਰਚਨਾਵਾਂ, ਗੀਤ ਤੇ ਗਜ਼ਲ ਹਨ। ਪਾਵ ਅਮਰਗੀਤ ਦੀਆਂ ਜਿਹੜੀਆਂ ਰਚਨਾਵਾਂ ਨੇ ਕਾਵ ਸੰਗ੍ਰਹਿ ਨੇ ਉਹਦੇ ਚ ਜ਼ਿਆਦਾ ਜਿਹੜੀਆਂ ਰਚਨਾਵਾਂ ਨੇ ਉਹ ਗੀਤ ਤੇ ਗਜ਼ਲ ਹਨ। भाव उन्होंने गीतां गजलों की भी रचना की है कवितावान तो इलावा पहला महाकाव उन्होंने काव्य संग्रह उन्नीस सौ इक्याली महानाच रचना की है इंपोर्टेंट प्रश्न है जी ज्वालामुखी जिसकी रचना कदों की उन्होंने उन्नीस सौ तरतालीस्वी में इसकी भूमिका पाल सिंह ने की बंदरगाह द रचना उन्होंने ने उन्नीस सौ इकवंजा ईस्वी की बाबा बलवंत की शाका रचना है इस अठाई कविताव प्रश्न आता है कि बाबा बलवंत की शाका रचना केड़ी है शाका रचना वधिया रचना उत्तम रचना तो वह है जी बंदरगाह इंपोर्टेंट प्रश्न है और इस बंदरगाह शाका रचना विच अठाई कवितावान हैं ਸੁਗੰਧ ਸਮੀਰ ਕਵਿਤਾਆਂ 48 ਵੱਡੀਆਂ ਛੋਟੀਆਂ ਕਵਿਤਾਵਾਂ ਦਾ ਸੰਗ੍ਰਹਿ ਹੈ ਸੋ ਸੁਗੰਧ ਸਮੀਰ ਚ ਕਿੰਨੀਆਂ ਕਵਿਤਾਵਾਂ ਨੇ ਜੀ 48 ਇਹਨਾਂ ਸੁਗੰਧ ਸਮੀਰ ਦੇ ਚਾਰ ਭਾਗ ਹਨ 48 ਵੱਡੀਆਂ ਛੋਟੀਆਂ ਕਵਿਤਾਵਾਂ ਦੇ ਚਾਰ ਭਾਗ ਹਨ ਕਿਹੜੇ ਕਿਹੜੇ ਰੰਗ ਤੇ ਸੁਗੰਧ ਸਦਾ ਬਹਾਰ ਯੁੱਗ ਚੇਤਨਾ ਤੇ ਮਜਬੂਰੀਆਂ ਦੇ ਕੋ ਸੁਗੰਧ ਸਮੀਰ ਦੀਆਂ ਕੁੱਲ ਕਿੰਨੀਆਂ ਕਵਿਤਾਵਾਂ ਨੇ 48 ਇਸ ਦੀ ਰਚਨਾ 1900 19 ਚ ਉਹਨਾਂ ਨੇ ਕੀਤੀ ਇਸ ਦੇ ਚਾਰ ਭਾਗ ਹਨ ਪਾਵਾ ਬਲਵੰਤ ਅਗਾਮਵਦੂ ਕ੍ਰਾਂਤੀਕਾਰੀ ਤੇ ਪ੍ਰਗਤੀਸ਼ੀਲ ਕਵੀ ਸਨ ਉਸ ਨੇ ਆਪਣੀਆਂ ਰਚਨਾਵਾਂ ਦਾ ਵਿਸ਼ਾ ਲੋਕ ਪੀੜ समाजवादी विचारा विचारधारा तो प्रभावित जो लिया है लोग पीड़ा आम समस्यावान उन्होंने अपनी रचनावान अपन कवितावादा जो है विशा बनाया है अगह वधु सन क्रांतिकारी सन ते प्रगतिशील कवि सन इंपॉर्टेंट है जीए बाबा बलवंत वन स्व्य बिंब संकेत ਤੇ ਪ੍ਰਤੀਕਾਂ ਦੀ ਬੜੀ ਸੋਨੀ ਵਰਤੋਂ ਕਰਦਾ ਹੈ। 바ਵਾ ਬਲਵੰਤ ਦੀ ਸ਼ੈਲੀ ਬੋਧਿਕ ਗੰਭੀਰ ਤੇ ਰਸਦਾਇਕ ਹੈ। ਵਿੰਭ ਹੁੰਦੇ ਨੇ ਸ਼ਬਦਾਂ ਦੇ ਰਾਹੀਂ ਕੋਈ ਦ੍ਰਿਸ਼ ਪੇਸ਼ ਕਰਨਾ। ਸ਼ੈਲੀ ਹੈ ਜੇ ਲਿਖਣ ਢੰਗ ਹਰ ਕਵੀ ਦਾ ਹਰ ਕਹਾਣੀਕਾਰ ਦਾ ਜੋ ਸ਼ੈਲੀ ਹੈ ਉਹ ਅਲੱਗ ਹੁੰਦੀ ਹੈ। ਸ਼ੈਲੀ ਤੋਂ ਹੀ ਅਸੀਂ ਕਿਸੇ ਵੀ ਰਾਈਟਰ ਦੀ ਪਹਿਚਾਨ ਕਰ ਸਕਦੇ ਹਾਂ। ਸੋਇਨਾਦੀ ਸ਼ੈਲੀ ਬੋਧਿਕ ਗੰਭੀਰ ਤੇ रसदायक सी इंपॉर्टेंट है जी ये भी प्रश्न बाबा बलवंत की कविता अंदर प्यार आध्यात्मिकता मानवता राष्ट्रता प्रकृति ते, मिथिहास है किस किस तरह के नाच बाबा बलवंत की वार्तक पुस्तक है मिथिहास इतिहास ਤੇ ਥੋੜਾ ਜਿਹਾ ਜੋ ਆਪਣੇ ਵੱਲੋਂ ਜਾਂ ਝੂਠ ਕਹਿ ਲੋ ਉਸ ਦਾ ਮਿਸ਼ਰਣ ਉਸ ਨੂੰ ਮਿਥਿਹਾਸ ਕਿਹਾ ਜਾਂਦਾ ਹੈ ਮਿਥ ਝੂਠ ਤੇ ਇਤਿਹਾਸ ਤੇ ਮਿਥਿਹਾਸ ਦਾ ਮਿਸ਼ਰਣ ਮਿਥਿਹਾਸ ਹੁੰਦਾ ਹੈ 바ਵਾ ਬਲਵੰਤ ਪੰਜਾਬੀ ਦਾ ਬੋਧਿਕ ਰਹਾਸਵਾਦੀ ਕਵੀ ਹੈ 바ਵਾ ਬਲਵੰਤ ਨੇ ਕੁਝ ਗੀਤ ਵੀ ਲਿਖੇ ਗੀਤਕਾਰ ਦੇ ਨਾਲ ਨਾਲ ਉਹ ਸੰਗੀਤਕਾਰ ਵੀ ਸਨ ਅਮਰ ਗੀਤ ਕਾਵ ਸੰਗ੍ਰਹਿ ਉਹਨਾਂ ਨੇ ਗੀਤ ਲਿਖੇ ਹਨ ਸੁਭਾਵਾ ਬਲਵੰਤ ਨੇ ਗੀਤ ਲਿਖੇ ਹਨ ਗੀਤਕਾਰ ਦੇ ਨਾਲ ਨਾਲ ਉਹਨਾਂ ਨੇ ਆਪਣੀਆਂ ਰਚਨਾਵਾਂ ਨੂੰ ਸੰਗੀਤ ਵੀ ਦਿੱਤਾ ਹੈ ਸੋ ਇੰਪੋਰਟੈਂਟ ਪ੍ਰਸ਼ਨ ਹੈ ਜੀ ਇਹ ਅਗਲਾ ਪ੍ਰਸ਼ਨ ਬਾਬਾ ਬਲਵੰਤ ਦੇ ਬਾਰੇ ਦੇਖਦੇ ਹਾਂ ਜੀ ਕਿਹੜਾ ਹੈ बाबा बलवंत ज्ञान कृष्णा ਨੂੰ ਇੱਕ ਤਰਫਾ ਪਿਆਰ ਕਰਦਾ ਸੀ ਪਾ ਉਹਨਾਂ ਦੀ ਪ੍ਰੇਮਿਕਾ ਸੀ ਲੇਕਿਨ ਉਸ ਨੂੰ ਪਤਾ ਨਹੀਂ ਸੀ ਕਿ बाबा बलवंत ਉਹਨਾਂ ਨੂੰ ਪਿਆਰ ਕਰਦਾ ਹੈ ਤਾਂ ਇੱਕ ਤਰਫਾ ਪਿਆਰ ਸੀ ਉਰਦੂ ਮੁਸ਼ਾਇਰਿਆਂ ਤੋਂ ਪ੍ਰਭਾਵਿਤ ਹੋ ਕੇ बाबा बलवंत ਨੇ ਕਵਿਤਾ ਲਿਖਣੀ ਸ਼ੁਰੂ ਕੀਤੀ ਉਦੋਂ ਮੁਸ਼ਾਇਰੇ ਜ਼ਿਆਦਾ ਚੱਲਦੇ ਸਨ ਤੇ ਮੁਸ਼ਾਇਰੇ ਉਰਦੂ ਛੁੰਦੇ ਸਨ ਤਾਂ ਇਹਨਾਂ ਤੋਂ ਪ੍ਰਭਾਵਿਤ ਹੋ ਕੇ बाबा बलवंत ਨੇ ਜੋ ਹੈ ਉਹ ਕਵਿਤਾ ਲਿਖਣੀ ਸ਼ੁਰੂ ਕਰ ਦਿੱਤੀ ਸੀ ਤਾਂ ਜੇ ਤੁਹਾਨੂੰ ਆਜੇ ਕਿ ਬਾਬਾ ਬਲਵੰਤ ਦੀ ਪ੍ਰੇਮਿਕਾ ਦਾ ਨਾਂ ਤਾਂ ਗਿਆਨਕ੍ਰਿਸ਼ਨਾ ਸੀ ਲੇਕਿਨ ਉਸ ਨੂੰ ਪਤਾ ਨਹੀਂ ਸੀ ਕਿ ਬਾਬਾ ਬਲਵੰਤ ਉਹਨਾਂ ਨੂੰ ਪਿਆਰ ਕਰਦੇ ਹਨ ਸ਼ੁਰੂ ਵਿੱਚ ਉਸ ਦੀ ਇਨਕਲਾਬੀ ਵਿਚਾਰਾ ਵਾਲੀ ਕਵਿਤਾ ਸ਼ੇਰ-ਏ-हिंद ਨਾਂ ਹੇਠ ਪ੍ਰਕਾਸ਼ਿਤ ਹੋਈ ਇਹ ਉਰਦੂ ਵਿੱਚ ਛਪੀ ਬਾਬਾ ਬਲਵੰਤ ਦੀ ਕਵਿਤਾ ਪਿਆਰ क्रांति ते अध्यात्मकता देतिकोने बिंदु ਤੋਂ ਉਪਜਦੀ ਹੈ 1915 ਵਿੱਚ ਪਾਵਾ ਬਲਵੰਤ ਦਾ ਜਨਮ ਹੋਇਆ ਤਾਂ ਉਸ ਸਮੇਂ ਆਜ਼ਾਦੀ ਦੇ ਲਈ ਸੰਘਰਸ਼ ਚੱਲ ਰਿਹਾ ਸੀ ਇਸ ਕਰਕੇ ਜਦੋਂ ਉਹਨਾਂ ਨੇ ਸ਼ੁਰੂ ਚ ਕਵਿਤਾ ਲਿਖਣੀ ਸ਼ੁਰੂ ਕੀਤੀ ਤਾਂ ਉਹ ਇਨਕਲਾਬ ਤੋਂ ਪ੍ਰਭਾਵਿਤ ਸਨ ਇਨਕਲਾਬੀ ਵਿਚਾਰਾਂ ਵਾਲੀ ਕਵਿਤਾ ਸੀ ਜਿਹੜੀ ਸ਼ੇਰ-ਏ-हिंद ਨਾਮ ਹੇਠ ਪ੍ਰਕਾਸ਼ਿਤ ਹੋਈ ਤੇ ਇਹ ਜਿਹੜੀ ਹੈ ਉਰਦੂ ਵਿੱਚ છਪੀ ਸੀ ਬੜਾ ਹੀ ਇੰਪੋਰਟੈਂਟ ਪ੍ਰਸ਼ਨ ਹੈ ਜੀ ਇਹ 바ਵਾ ਬਲਵੰਤ ਕਿਹੜੇ ਦੌਰ ਦੇ ਕਵੀ ਸਨ ਇਹ ਪ੍ਰਸ਼ਨ ਹਮੇਸ਼ਾ ਆਉਂਦਾ ਹੈ ਤਾਂ 바ਵਾ ਬਲਵੰਤ ਦੂਜੇ ਦੌਰ ਦੇ ਕਵੀ ਸਨ 바ਵਾ ਬਲਵੰਤ ਨੇ ਪਹਿਲਾਂ ਬਲਵੰਤ ਰਾਏ ਦੇ ਨਾਂ ਹੇਠ ਲਿਖਣਾ ਸ਼ੁਰੂ ਕੀਤਾ ਸੀ ਬਲਵੰਤ ਰਾਏ ਦੇ ਨਾਂ ਹੇਠ ਲਿਖਣਾ ਸ਼ੁਰੂ ਕੀਤਾ ਬਾਅਦ ਵਿੱਚ ਉਹਨਾਂ ਨੇ 바ਵਾ ਬਲਵੰਤ ਜੋ ਹੈ ਆਪਣਾ ਨਾਮ ਰੱਖ ਲਿਆ ਇਸ ਤਰ੍ਹਾਂ ਆਈ ਦੀ ਵੀਡੀਓ ਆਧੁਨਿਕ ਕਵੀ ਬਾਬਾ ਬਲਵੰਤ ਨਸਵੰਦਿਤ ਹੈ ਜਿਨ੍ਹਾਂ ਦਾ ਜੀਵਨ ਕਾਲ 1915 ਤੋਂ 1972 ਇਹਨਾਂ ਦਾ ਜਨਮ 1915 ਚ ਪਿੰਡ ਨੇਸ਼ਟਾ ਜ਼ਿਲ੍ਹਾ ਅੰਬਿਸਰ ਖੋਇਆ ਸੋ ਇਸ ਤਰ੍ਹਾਂ ਇਹ ਮੱਧੇ ਦੇ ਇਲਾਕੇ ਦਾ ਕਵੀ ਹੋਇਆ ਹੈ ਦੂਜੇ ਦੌਰ ਦੇ ਕਵੀ ਹਨ ਤੇ ਇਹਨਾਂ ਨੇ ਆਪਣੀ ਰਚਨਾ ਬਲਵੰਤ ਰਾਏ ਦੇ ਨਾਂ ਹੇਠ ਪਹਿਲਾਂ ਲਿਖੀ ਸ਼ੁਰੂ ਕੀਤੀ ਸੋ ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਮੇਰੇ YouTube ਚੈਨਲ ਪੰਜਾਬੀ ਵਾਲੇ ਪੈਂਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ ਇਹ ਚੈਨਲ ਤੇ ਮੈਂ ਤੁਹਾਨੂੰ ਜਨਰਲ ਨੌਲੇਜ ਸਵਿਖ ਹਿਸਟਰੀ ਤੇ ਪੰਜਾਬੀ ਵਿਸ਼ਰਾਂ ਸੰਬੰਧੀ ਜਾਣਕਾਰੀਆਂ ਦੇ ਰਹੀ ਹਾਂ ਕਮੈਂਟ ਬਾਕਸ ਤੇ ਤੁਸੀਂ ਜੂਰ ਲਿਖਣਾ ਹੈ ਕਿ ਮੇਰੇ ਦੁਆਰਾ ਕਰਾਇਆ ਵਿਸ਼ਾ ਤੁਹਾਡੇ ਲਈ ਕਿੰਨਾ ਖਾਸ ਅਤਕ ਹੈ ਮੇਰੇ Facebook ਪੇਜ ਪੰਜਾਬੀ ਵਾਲੇ ਪੈਂਜੀ ਨੂੰ ਵੀ ਲਾਈਕ ਫੋਲੋ ਤੇ ਸ਼ੇਅਰ ਜਰੂਰ ਕਰੋ ਜੀ ਧੰਨਵਾਦ